ਮੈਂ Surjit Singh Bajakhana Brisbane Australia ਤੋਂ। ਜਿੱਥੋਂ ਵੀ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਵੱਡੇ ਛੋਟੇ ਭੈਣ ਭਾਈ, ਸੱਜਣ ਮਿੱਤਰ, ਨਿਆਣੇ, ਧੀਆਂ ਪੁੱਤ, ਜੋ ਵੀ ਜੁੜਦੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਅੱਗੇ ਅਰਦਾਸ ਕਰਦਾ ਤੁਸੀਂ ਜਿੱਥੇ ਵੀ ਹੋ ਸਾਰੇ ਚੜ੍ਹਦੀ ਕਲਾ 'ਚ ਹੋ। ਆਪਾਂ ਬਿਲਕੁਲ ਬ੍ਰਿਸਬੇਨ ਦੇ ਵਿੱਚ ਚੜ੍ਹਦੀ ਕਲਾ 'ਚ ਹਾਂ। ਅੱਜ ਮੈਂ ਇੱਕ ਸਪਸ਼ਟੀਕਰਨ ਹੀ ਕਹਿਣ ਲੱਗਿਆ, ਕਿਉਂਕਿ ਮੈਂ ਪੋਲੀਟਿਕਸ ਦੇ ਨਾਲ ਮੇਰਾ ਸੰਬੰਧ ਇੰਡੀਆ ਦੇ ਵਿੱਚ ਵੀ ਕਾਫੀ ਆ, ਪਹਿਲਾਂ ਵੀ ਸੀ ਅਤੇ ਅੱਜ ਵੀ ਹੈਗਾ। ਅਤੇ ਪੋਲੀਟਿਕਸ ਲੀਡਰਾਂ ਨੂੰ ਮਿਲਣਾ ਜਾਂ ਉਹਨਾਂ ਦੇ ਸੁਨੇਹੇ, ਗੱਲਾਂ ਬਾਤਾਂ ਉਹ ਮੈਂ ਆਸਟ੍ਰੇਲੀਆ 'ਚ ਵੀ ਕਰਦਾ, ਕਿਉਂਕਿ ਅਸੀਂ ਪਾਰਲੀਮੈਂਟ 'ਚ ਵੀ ਜਾਂਦੇ ਹਾਂ, ਕਿਉਂਕਿ ਅਸੀਂ ਆਪਦੇ ਭਾਈਚਾਰੇ ਦੀ ਨੁਮਾਇੰਦਗੀ ਕਰਦੇ ਹਾਂ, ਸੇਵਾਦਾਰ ਹਾਂ ਗੁਰੂ ਘਰਾਂ ਦੇ ਕਹਿ ਲਓ ਜਾਂ ਵੈਸੇ ਕਮਿਊਨਿਟੀ ਦੇ ਵਿੱਚ ਜਿੰਨਾ ਕੁ ਸਹਿਯੋਗ ਕਰ ਸਕਦੇ ਹਾਂ ਅਸੀਂ ਉੱਥੇ ਵੀ ਲੀਡਰਾਂ ਨੂੰ ਮਿਲਦੇ ਹਾਂ, ਇੱਥੇ ਵੀ ਮਿਲਦੇ ਹਾਂ। ਮੇਰੇ ਘਰਾਂ ਜਿਹੜਾ ਸਾਡਾ ਮੁੱਖ ਮੰਤਰੀ ਸੀ ਪਿਛਲਾ, ਹੁਣ ਵਿਰੋਧੀ ਧਿਰ ਦਾ ਨੇਤਾ, ਉਹ ਵੀ ਮੇਰੇ ਏਰੀਏ ਤੋਂ ਆ, ਜਿੱਥੋਂ ਦੇ ਅਸੀਂ ਵੋਟਾਂ ਪਾਉਂਦੇ ਹਾਂ, ਕਿਉਂਕਿ ਉਹਦੇ ਨਾਲ ਵੀ ਮਿਲਣ ਵਰਤਨ ਰਹਿੰਦਾ। ਅਤੇ ਜਿੱਥੋਂ ਲੋਕ ਪੀਟਰ ਡਟਨ ਦੀਆਂ ਗੱਲਾਂ ਕਰਦੇ ਆ ਵੀ ਤੂੰ ਕਿਉਂ ਮਿਲਿਆ, ਮੈਨੂੰ ਕਾਫੀ ਮੈਸੇਜ ਸੁਨੇਹੇ ਆਏ। ਮੈਂ ਸਪਸ਼ਟ ਕਰਦਾ ਕਿ ਉਹ ਮੇਰੇ ਏਰੀਏ ਤੋਂ ਵੋਟਾਂ ਤੋਂ ਖੜ੍ਹਾ ਹੋਇਆ। ਤਾਂ ਸਾਡੇ ਭਾਈਚਾਰੇ ਦੀਆਂ ਜਿਹੜੀਆਂ ਕੋਈ ਮੰਗਾਂ, ਸੁਝਾਅ, ਬੇਨਤੀਆਂ ਹੁੰਦੀਆਂ, ਮੈਂ ਕੁਛ ਦਿਨ ਪਹਿਲਾਂ ਮਿਲਿਆ ਸੀ, ਸਾਂਝੇ ਸਾਂਝੇ ਵੀ ਦੁੱਖ ਤਕਲੀਫਾਂ ਵੀ ਦੱਸੀਆਂ ਸੀ, ਬੇਨਤੀਆਂ ਵੀ ਕੀਤੀਆਂ ਸੀ। ਅਤੇ ਜ਼ਰੂਰੀ ਨਹੀਂ ਹੁੰਦਾ ਵੀ ਹਰ ਬੰਦਾ ਜਿਹੜਾ ਬੋਲਣ ਦਾ ਉਹਦਾ ਢੰਗ ਤਰੀਕਾ ਹਰ ਬੰਦੇ ਦਾ ਆਪੋ ਆਪਣਾ। ਮੇਰੀ ਜਿੰਨਾ ਚਿਰ ਵੀ ਗੱਲ ਹੋਈ ਬੜੀ ਨਿਮਰਤਾ ਦੇ ਨਾਲ ਹੋਈ ਆ ਅਤੇ ਭਾਈਚਾਰੇ ਵਾਸਤੇ, ਆਪਦੇ ਕਮਿਊਨਿਟੀ ਵਾਸਤੇ ਬਿਲਕੁਲ ਗੱਲਾਂ ਸਾਂਝੀਆਂ ਕੀਤੀਆਂ ਅਤੇ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਵੀ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਅਸੀਂ ਸਾਰੇ ਸਾਰੇ ਧਰਮਾਂ ਦੇ ਲੋਕਾਂ ਦੇ ਨਾਲ ਆ। ਅਤੇ ਬਾਕੀ ਜਿੱਥੋਂ ਤੱਕ ਆਸਟ੍ਰੇਲੀਆ ਦੇ ਦਰਵਾਜ਼ੇ ਬੰਦ ਕਰਨ ਜਾਂ ਖੋਲ੍ਹਣ ਦੀਆਂ ਗੱਲਾਂ, ਇਹ ਜਿਹੜੀਆਂ ਮਰਜ਼ੀ ਸਰਕਾਰਾਂ ਆ ਜਾਣ, ਇਹਨਾਂ ਦਾ ਇਮੀਗ੍ਰੇਸ਼ਨ ਬਿਨਾਂ, ਓਵਰਸੀਜ਼ ਲੋਕਾਂ ਬਿਨਾਂ ਨਹੀਂ ਸਰਨਾ। ਅਸੀਂ ਬਹੁਤ ਹੀ ਮਿਹਨਤੀ ਲੋਕ ਹਾਂ ਅਤੇ ਦੇਸ਼ ਦੀ ਤਰੱਕੀ ਦੇ ਵਿੱਚ ਸਾਡਾ ਵੀ ਬਹੁਤ ਵੱਡਾ ਯੋਗਦਾਨ ਆ। ਲੱਖਾਂ ਡਾਲਰ ਅਸੀਂ ਟੈਕਸ ਭਰਦੇ ਹਾਂ। ਆਮ ਬੰਦੇ ਜੇ ਨੋਰਮਲ ਪਰਿਵਾਰਾਂ ਦੀ ਗੱਲ ਕਰਾਂ ਤਾਂ ਵੀਹ ਪੰਜਾਹ ਹਜ਼ਾਰ ਡਾਲਰ ਤਾਂ ਹਰ ਪਰਿਵਾਰ ਹੀ ਘੱਟੋ ਘੱਟ ਹੀ ਘੱਟੋ ਘੱਟ ਦੀ ਗੱਲ ਕਰਦਾ ਭਰਦਾ ਹੋਊਗਾ ਟੈਕਸ।
ਤਾਂ ਸਰਕਾਰਾਂ ਤੁਹਾਡੇ ਟੈਕਸ 'ਤੇ ਹੀ ਚੱਲਣੀਆਂ, ਕੋਈ ਨਾ ਸਪੈਸ਼ਲ ਪੈਸਾ ਤਾਂ ਆਉਂਦਾ ਨਹੀਂ। ਵੋਟਾਂ ਵੇਲੇ ਜਿਵੇਂ ਇੰਡੀਆ ਦੀ ਗੱਲ ਕਰਾਂ, ਉੱਥੇ ਵੀ ਕੋਈ ਸਿੱਖਾਂ ਨੂੰ, ਕੋਈ ਹਿੰਦੂਆਂ ਨੂੰ, ਕੋਈ ਮੁਸਲਮਾਨਾਂ ਨੂੰ, ਵੱਖ ਵੱਖ ਧਰਮਾਂ ਨੂੰ ਲੋਕ ਪਾੜਦੇ ਆ, ਰਾਜ ਕਰਦੇ ਆ। ਕੋਈ ਬਹੁਤਾ ਫਰਕ ਨਹੀਂ, ਸਿਆਸਤਾਂ ਲਗਭਗ ਸਾਰੇ ਦੇਸ਼ਾਂ ਦੇ ਵਿੱਚ ਇੱਕੋ ਜਿਹੀਆਂ ਹੁੰਦੀਆਂ। ਅਤੇ ਪੀਟਰ ਡਟਨ ਨੂੰ ਜਾਂ ਸਾਡੇ ਪ੍ਰਧਾਨ ਮੰਤਰੀ ਦੇ ਵਿੱਚ ਲੋਕ ਫਰਕ ਸਮਝਦੇ ਆ। ਹਰ ਬੰਦੇ ਨੇ ਆਪਣੇ ਦੇਸ਼ ਦੀ ਗੱਲ ਕਰਨੀ ਹੈ, ਆਪਣੇ ਲੋਕਾਂ ਨੂੰ ਉੱਧਰ ਵੋਟਾਂ ਜਿਵੇਂ ਉਹਨੂੰ ਵੱਧ ਮਿਲਣੀਆਂ। ਹੁਣ ਮੈਂ ਬਿਹਾਰੀ ਭਈਆਂ ਦੀ ਗੱਲ ਕਰਦਾ ਜਾਂ ਕੋਈ ਜਿੰਨੇ ਵੀ ਪਰਦੇਸੀ ਲੋਕ ਪੰਜਾਬ 'ਚ ਦਿਹਾੜੀਆਂ ਕਰਨ ਆਉਂਦੇ ਆ, ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ। ਵਿਰੋਧ ਨਾ ਕਰੋ, ਕੰਮ ਕਰੋ। ਉਹਨਾਂ ਨੇ ਕਿੰਨੀਆਂ ਕਿੰਨੀਆਂ ਕੋਠੀਆਂ ਬਣਾ ਲਈਆਂ, ਕਿੱਡੇ ਕਿੱਡੇ ਕਾਰੋਬਾਰ ਕਰ ਲਏ, ਸਾਨੂੰ ਤਕਲੀਫ ਹੁੰਦੀ ਹੈ। ਇਹ ਸੱਚੀਆਂ ਗੱਲਾਂ। ਅਸੀਂ ਪਰਦੇਸਾਂ 'ਚ ਆਏ ਹਾਂ, ਪਰਮਾਤਮਾ ਨੇ ਇੰਨਾ ਕੁ ਕੁਛ ਦਿੱਤਾ ਜਿਹੜਾ ਬਿਆਨ ਨਹੀਂ ਕੀ ਕੀਤਾ ਜਾ ਸਕਦਾ। ਅਸੀਂ ਵੀ ਦਿਹਾੜੀਆਂ ਹੀ ਕਰਦੇ ਹਾਂ ਇੱਥੇ। ਜਿਵੇਂ ਪੰਜਾਬ 'ਚ ਕੋਈ ਹੋਰ ਸਟੇਟਾਂ ਤੋਂ ਲੋਕ ਆ ਕੇ ਲੇਬਰ ਕਰਦੇ ਆ, ਮਿਹਨਤ ਕਰਦੇ ਆ, ਜੋਬਾਂ ਕਰਦੇ ਆ, ਉਹੀ ਹਾਲ ਸਾਡਾ। ਪਰ ਸਾਡਾ ਰਹਿਣ ਬਹਿਣ ਦਾ, ਖਾਣ ਪੀਣ ਦਾ ਲੈਵਲ ਦਾ ਕਾਫੀ ਫਰਕ ਕਹਿ ਸਕਦੇ ਹੋ, ਕਿਉਂਕਿ ਇਹ ਦੇਸ਼ ਆ, ਬਹੁਤ ਸਹੂਲਤਾਂ ਦਿੱਤੀਆਂ। ਜੇ ਟੈਕਸ ਭਰਦੇ ਹਾਂ ਤਾਂ ਸਾਨੂੰ ਸਹੂਲਤਾਂ ਵੀ ਮਿਲਦੀਆਂ। ਸਰਕਾਰਾਂ ਜਿਹੜੀਆਂ ਮਰਜ਼ੀ ਆ ਜਾਣ, ਆਸਟ੍ਰੇਲੀਆ ਦੇ ਦਰਵਾਜ਼ੇ ਖੋਲ੍ਹਣਗੇ ਹੀ ਖੋਲ੍ਹਣਗੇ। ਜੇ ਤੁਹਾਨੂੰ ਕੋਈ ਕੋਈ ਸੁਝਾਅ, ਜਾਣਕਾਰੀ ਚਾਹੀਦੀ ਹੋਵੇ ਤਾਂ ਮੈਂ ਆਪਦਾ ਨੰਬਰ ਵੀ ਪਾ ਦੂੰਗਾ। ਜਿੰਨੇ ਜੋਗਰਾ ਮੈਂ ਆ, ਚੌਵੀ ਘੰਟੇ ਅਤੇ ਸੱਤੋਂ ਦਿਨ ਤੁਹਾਡੇ ਵਾਸਤੇ ਹਾਜ਼ਰ ਹਾਂ। ਜੇ ਕਿਸੇ ਨੇ ਬ੍ਰਿਸਬੇਨ ਆਉਣਾ, ਕੋਈ ਰਹਿਣ ਦੀ ਸਮੱਸਿਆ ਆਉਂਦੀ ਹੈ, ਕੋਈ ਜੋਬ ਦੀ ਆਉਂਦੀ ਹੈ, ਜਿੰਨੇ ਜੋਗਰੇ ਆ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਵਿਸ਼ਵਾਸ ਦਿਵਾਉਣਾ, ਆਪਾਂ ਤੁਹਾਡੇ ਨਾਲ ਖੜ੍ਹੇ ਹਾਂ ਪੰਜਾਬੀਓ। ਭਾਈਚਾਰੇ ਦੇ ਨਾਲ ਹੀ ਬੰਦਾ ਵੱਡਾ। ਅਤੇ ਅਸੀਂ ਪਿਛਲੇ ਸੋਲਾਂ ਸਤਾਰਾਂ ਸਾਲ ਤੋਂ ਮੈਂ ਆਸਟ੍ਰੇਲੀਆ ਰਹਿੰਦਾ, ਅਣਗਿਣਤ ਪਰਿਵਾਰਾਂ ਦੀ ਸਾਥ ਦਿੱਤਾ ਅਤੇ ਜਦੋਂ ਤੱਕ ਸਾਹ ਚੱਲਦੇ ਆ, ਅੱਗੇ ਵੀ ਤੁਹਾਡੇ ਨਾਲ ਹੀ ਖੜ੍ਹੇ ਹਾਂ। ਅਤੇ ਮੈਨੂੰ ਵੀ ਭਾਈਚਾਰੇ ਵੱਲੋਂ ਜਿੰਨਾ ਮਾਣ ਇੱਜ਼ਤ ਮਿਲਿਆ, ਉਹ ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦਾ। ਮਾਣ ਕਰਿਆ ਕਰੋ ਆਪਦੇ ਸਿੱਖ ਭਾਈਚਾਰੇ 'ਤੇ, ਸਮੁੱਚੇ ਪੰਜਾਬੀ ਭਾਈਚਾਰੇ 'ਤੇ, ਆਪਣੇ ਲੋਕਾਂ ਨਾਲ ਖੜ੍ਹਿਆ ਕਰੋ। ਮੈਂ ਫੇਰ ਕਹਿੰਦਾ, ਵੋਟਾਂ ਪੈ ਜਾਣੀਆਂ ਤਿੰਨ ਮਈ ਨੂੰ। ਉਦੋਂ ਬਾਅਦ ਜਿਹੜੀਆਂ ਯੂਨੀਵਰਸਿਟੀਆਂ, ਸਾਡੇ ਬੱਚਿਆਂ ਦੀ ਤਾਂ ਅਸੀਂ ਸਿਟੀਜ਼ਨ ਹੋ ਗਏ ਹਾਂ ਮੰਨ ਲਓ, ਸਾਡੀਆਂ ਫੀਸਾਂ ਤਾਂ ਨਾ ਮਾਤਰ ਓਵਰਸੀਜ਼ ਲੋਕਾਂ ਦੇ ਮੁਕਾਬਲੇ। ਯੂਨੀਵਰਸਿਟੀਆਂ ਕਾਹਦੇ ਆਸਰੇ ਚੱਲਣਗੀਆਂ?
ਜੇ ਇੱਥੇ ਕੋਈ ਨਵਾਂ ਬੰਦਾ ਆਉਂਦਾ, ਕਿੰਨੇ ਪੈਸੇ ਲਾਉਂਦਾ ਉਹ, ਕਿੰਨਾ ਦੇਸ਼ ਦੇ ਵਿਕਾਸ ਦੇ ਵਿੱਚ ਆਪਣਾ ਹਿੱਸਾ ਪਾਉਂਦਾ। ਇਹ ਛੋਟੀਆਂ ਗੱਲਾਂ ਨਹੀਂ, ਇਹ ਬਹੁਤ ਵੱਡੀਆਂ ਗੱਲਾਂ। ਤੁਸੀਂ ਭਰੋਸਾ ਰੱਖਿਓ ਆਪਣੇ ਆਪ 'ਤੇ, ਚੰਗੀ ਪੜ੍ਹਾਈ ਵਾਸਤੇ ਆਓ। ਮਿਹਨਤੀ ਲੋਕਾਂ ਵਾਸਤੇ ਇੱਥੋਂ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਕੰਮ ਚੋਰ ਬੰਦਿਆਂ ਦੇ ਇਹਨਾਂ ਦੇਸ਼ਾਂ 'ਚ ਕੋਈ ਜਗ੍ਹਾ ਨਹੀਂ। ਪੜ੍ਹਾਈ ਕਰੋ, ਚੰਗੀ ਪੜ੍ਹਾਈ ਕਰੋ, ਮਿਹਨਤ ਕਰੋ। ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਮੈਂ ਕੋਈ ਇਮੀਗ੍ਰੇਸ਼ਨ ਏਜੰਟ ਨਹੀਂ, ਇੱਕ ਪੇਂਡੂ ਪੇਂਡੂ ਹਾਂ ਅਤੇ ਪਿੰਡਾਂ ਵਾਲੀਆਂ ਗੱਲਾਂ ਅਤੇ ਪਿੰਡਾਂ ਵਾਲੀ ਭਾਸ਼ਾ ਦੇ ਵਿੱਚ ਹੀ ਦੱਸਣੀਆਂ, ਸਿੱਧੀਆਂ ਸਾਦੀਆਂ ਗੱਲਾਂ ਆਪਣੀਆਂ। ਤੁਹਾਨੂੰ ਵਾਰ-ਵਾਰ ਵਿਸ਼ਵਾਸ ਦਿਵਾਉਂਦਾ, ਕੁਛ ਮਹੀਨੇ ਖੜ੍ਹ ਜਾਓ, ਦਰਵਾਜ਼ੇ ਜ਼ਰੂਰ ਖੁੱਲ੍ਹਣਗੇ, ਜਿਹੜੀਆਂ ਮਰਜ਼ੀ ਸਰਕਾਰਾਂ ਆ ਜਾਣ। ਚੰਗੀਆਂ ਪੜ੍ਹਾਈਆਂ ਲੈ ਕੇ ਆਓ, ਚੰਗੀ ਸੋਚ ਲੈ ਕੇ ਆਓ, ਨੀਤ ਨੂੰ ਮੁਰਾਦਾਂ ਅਤੇ ਕੋਸ਼ਿਸ਼ ਕਰਿਆ ਕਰੋ, ਖੁਸ਼ ਰਿਹਾ ਕਰੋ, ਮਾਂ ਪਿਓ ਦਾ ਧਿਆਨ ਰੱਖਿਆ ਕਰੋ, ਵੱਡਿਆਂ ਦਾ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਸਮਾਂ ਦਿਆ ਕਰੋ, ਬੱਚੇ ਅਤੇ ਬਜ਼ੁਰਗਾਂ ਨੂੰ ਜਿੰਨਾ ਸਮਾਂ ਦੇ ਸਕਦੇ ਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਫਿਰ ਮੈਂ ਕਹਿੰਦਾ, ਭਾਵੇਂ ਪੀਟਰ ਡਟਨ ਹੋਵੇ ਜ ਜਾਂ ਸਾਡਾ ਹੁਣ ਵਾਲਾ ਪ੍ਰਧਾਨ ਮੰਤਰੀ ਹੋਵੇ, ਸਾਡੇ ਮੁੱਖ ਮੰਤਰੀ ਹੋਣ, ਮੰਤਰੀ ਹੋਣ, ਜੇ ਕਿਸੇ ਨੇ ਕਿਸੇ ਨਾਲ ਗੱਲ ਕਰਨੀ ਹੋਈ ਤਾਂ ਆਪਾਂ ਤੁਹਾਡੀ ਉਹ ਵੀ ਕਰਵਾ ਦਾਂਗੇ। ਇਹ ਕੁਛ ਨਹੀਂ ਹੈਗਾ, ਸਿਰਫ ਵੋਟਾਂ ਦਾ ਚੱਕਰ ਆ ਕੁਛ ਚਿਰ। ਮੈਂ ਰੋਡ ਦੇ ਨੇੜੇ ਬੈਠਾ, ਇਹ ਵੀਡੀਓ 'ਤੇ ਮੰਨ ਲਓ ਤੁਹਾਡੇ ਨਾਲ ਵੀਡੀਓ ਦੇ ਜ਼ਰੀਏ ਗੱਲਾਂ ਸਾਂਝੀਆਂ ਕਰ ਰਿਹਾ, ਤਾਂ ਤਾਂ ਕਰਕੇ ਕੁਛ ਆਵਾਜ਼ ਵੀ ਆਉਂਦੀ ਆ, ਕਿਉਂਕਿ Surjit Bajakhana YouTube channel ਹੈ ਇੱਕ ਤੁਹਾਡਾ ਚੈਨਲ ਆ ਅਤੇ ਸਿੱਧਾ ਸਾਦਾ ਚੈਨਲ ਆ, ਕੋਈ ਬਹੁਤਾ ਇਹਦੇ ਵਿੱਚ ਹੇਰ ਫੇਰ ਵਾਲੀ ਗੱਲ ਨਹੀਂ, ਕੋਈ ਐਡੀਟਿੰਗ ਵਾਲੀ ਗੱਲ ਨਹੀਂ। ਅਸੀਂ ਤਾਂ ਜਿੱਦਾਂ ਦੀ ਰਿਕਾਰਡਿੰਗ ਕਰ ਲਈ, ਜੋ ਵਿਚਾਰ ਆਪਣੇ ਕਵਰੇਜ ਕਰ ਲਏ ਆ, ਸਾਂਝੇ ਤੁਹਾਡੇ ਨਾਲ ਕਰ ਦੇਣੇ ਆ। ਵਾਰ-ਵਾਰ ਕਹਿੰਦਾ, ਬਿਲਕੁਲ ਦਰਵਾਜ਼ੇ ਖੁੱਲ੍ਹਣਗੇ, ਖੁਸ਼ ਰਿਹਾ ਕਰੋ। ਜਿੱਥੇ ਤੁਹਾਡਾ ਅਣਜਾ ਲਿਖਿਆ ਤੁਸੀਂ ਚੁਗਣਾ ਹੀ ਚੁਗਣਾ। ਪਰ ਮੈਂ ਇੱਕ ਵਾਰ ਅਖੀਰ ਦੇ ਵਿੱਚ ਫੇਰ ਕਹਿੰਦਾ, ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ। ਅਤੇ ਤੁਸੀਂ Surjit Bajakhana YouTube channel ਨੂੰ ਇੰਨਾ ਪਿਆਰ ਸਤਿਕਾਰ ਦਿੰਦੇ ਹੋ, ਸੁਰਜੀਤ ਨੂੰ ਤੁਸੀਂ ਆਪਣਾ ਸਮਝਦੇ ਹੋ, ਤੁਹਾਡਾ ਸਾਰਿਆਂ ਦਾ ਹੀ ਤਨੋਂ ਮਨੋਂ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਕ ਵਾਰ ਫੇਰ Surjit Bajakhana YouTube channel ਵੱਲੋਂ ਧੰਨਵਾਦ। ਖੁਸ਼ ਰਹੋ, ਹੱਸਦੇ ਵਸਦੇ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।